ਵੇਖੋ ਜੀ, ਜੇ ਤੁਹਾਨੂੰ ਸਾਰਿਆਂ ਨੂੰ ਪਤਾ, ਬੜੀ ਮੰਦਭਾਗੀ ਜਿਹੜੀ ਘਟ- ਜਿਹੜਾ ਇਹਨੇ ਕੰਮ ਕੀਤਾ ਹੈ ਡਾਕਟਰ JasbirSandhu ਨੇ, ਜਿਹੜਾ ਡਾਕਟਰ ਜਾਲੀ ਡਾਕਟਰ ਆ, ਇਹਨੇ ਜਿਹੜਾ ਆ ਕਿਹੋ ਜੀ ਮੰਦਭਾਗੀ ਹਰਕਤ ਜਿਹੜੀ ਕੀਤੀ ਆ। ਸਾਡੇ ਇਹਨੂੰ ਸ਼ਰਾਈਨ ਬੋਰਡ ਜਿਹੜਾ ਮੈਂਬਰ ਲਿੱਤਾ ਸੀ, ਇਹਨੂੰ ਜਿਹੜਾ ਵਾ ਆਪਣਾ ਕੀ ਕਹਿੰਦੇ ਉਹਨੂੰ ਸ਼ਰਾਈਨ ਬੋਰਡ ਤੇ ਇਹਨੂੰ ਮੈਂਬਰ ਲਿੱਤਾ ਸੀਗਾ ਉੱਥੇ, ਤੇ ਇਹਨੇ ਉੱਥੇ ਨਤਮਸਤਕ ਹੋਣ ਜਾਣਾ ਸੀ। ਇਹਨੇ ਆਪ- ਅਹ ਜਿਹੜੇ ਹੋਰਡਿੰਗ ਛਪਾਈ, ਜਿੱਥੇ ਸਾਡੇ ਵਾਲਮੀਕੀ ਤੀਰਥ ਦੇ ਉੱਤੇ ਆਪਣੇ ਝਾੜੂ ਵਾਲਾ ਲੋਗੋ ਲਾਇਆ ਸੀਗਾ, ਝਾੜੂ ਵਾਲਾ ਲੋਗੋ ਲਾਇਆ ਸੀ, ਠੀਕ ਆ। ਸਾਡੇ ਸਾਰੇ ਦਲਿਤ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ, ਐਸੀ ਭਾਈਚਾਰੇ ਨੂੰ ਜਿਹੜਾ ਵਾ ਬੜਾ ਵੱਡਾ ਜਿਹੜਾ ਵਾ ਰੋਸ, ਉਹਨਾਂ ਦੇ ਦਿਲ ਨੂੰ ਠੇਸ ਪਹੁੰਚੀ ਆ। ਰੋਸ ਬੜਾ ਵੱਡਾ ਸੀ। ਅੱਜ ਧਰਨਾ ਭੰਡਾਰੀ ਪੁਲ ਤੇ ਕਰ ਰਹੇ ਆ, ਠੀਕ ਆ। ਵੇਖੋ, ਹੁਣ ਮੈਨੂੰ ਮੈਨੂੰ ਕ- ਕੌਮ ਦੇ ਕਰਕੇ ਗੁੱਸਾ ਆਇਆ, ਮੈਂ ਪਾੜਿਆ, ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ, ਉਸੇ ਵੇਲੇ ਮੈਨੂੰ ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ, ਠੀਕ ਆ। ਉਸ ਤੋਂ ਬਾਅਦ ਅਰੈਸਟ ਕਰਕੇ ਸਾਡੀ ਜਿਹੜੀ ਡੈਮੋਕ੍ਰੇਸੀ ਦੇ ਜੋ ਰਾਈਟ ਹੈ, ਸਾਡੇ ਵਾਲਮੀਕੀ ਭਾਈਚਾਰੇ ਨੇ ਮੈਨੂੰ ਉਸੇ ਵੇਲੇ ਜਿਹੜਾ ਵਾ ਕਢਵਾਇਆ ਵਾ। ਵੇਖੋ, ਉਹਦੇ ਤੇ ਕੋਈ ਕਾਰਵਾਈ ਨਹੀਂ, ਕਿਉਂਕਿ ਉਹਨਾਂ ਦੀ ਸਰਕਾਰ ਆ, ਆਪੇ ਕਾਨੂੰਨ ਪਾਸ ਕੀਤਾ ਵਾ, ਠੀਕ ਆ। ਆਪੇ ਇਹਨਾਂ ਨੇ ਬੇਅਦਬੀ ਦਾ ਕਾਨੂੰਨ ਪਾਸ ਕੀਤਾ ਵਾ। ਸਾਰਿਆਂ ਲਈ ਜਿਹੜਾ ਵਾ ਕਾਨੂੰਨ ਇੱਕ ਆ।
ਬਾਈ ਬਾਈ ਜਦੋਂ ਰੋਲਾ ਪੈਂਦਾ, ਉਸ ਤੋਂ ਬਾਅਦ ਹੋਰਡਿੰਗ ਬੋਰਡ ਕਈ ਹਿੱਸਿਆਂ ਤੋਂ ਹਟਾਏ ਵੀ ਗਏ, ਉਟਾ ਚੁਕਾ ਵੀ
ਡਾਏ ਜਾਂਦੇ, ਉਹ ਗਲਤੀ ਕੀਤੀ ਤੇ ਉਹਨੇ ਉਹਨਾਂ ਨੇ ਚੁੱਕਣੇ ਸੀਗੇ।
ਹਾਂ, ਹੁਣ ਗੱਲਬਾਤ ਹੋਈ, ਕੀ ਕਰ ਰਹੇ?
ਗੱਲਬਾਤ ਕੁਛ ਨਹੀਂ, ਉੱਤੇ ਕੋਈ ਕਾਰਵਾਈ ਨਹੀਂ ਆ ਤੇ ਮੇਰੇ ਤੇ ਉਸੇ ਵੇਲੇ ਕਾਰਵਾਈ ਆ, ਮੈਨੂੰ ਉਸੇ ਵੇਲੇ ਫੜ ਲਿਆ ਗਿਆ।
ਹੁਣ ਮੰਗ ਕੀ ਕਰਦੇ, ਮੰਗ ਕੀ ਕਰਦੇ?
ਮੰਗ ਇਹੀ ਕਰਦੇ ਆ, ਮੇਰੇ ਤੇ ਜਿਹੜੀ ਕਾਰਵਾਈ ਬਣਦੀ ਕਰ ਦੋ, ਮੈਨੂੰ ਨਹੀਂ ਕੋਈ ਪਰਵਾਹ, ਪਰ ਜਿਹੜਾ ਇੱਥੇ ਕਾਰਵਾਈ ਵੀ ਕੀਤੀ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।